ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਪਰਵਿੰਦਰ Venus furniture ਤੋਂ। ਅੱਜ ਤੁਹਾਡੇ ਲਈ ਅਸੀਂ ਇੱਕ ਬੈੱਡ ਲੈ ਕੇ ਆਏ ਆਂਗੇ। ਇਹ ਬੈੱਡ ਹੈ ਜਿਹੜਾ, ਇਹ ਸਾਗਵਾਨ ਦੀ ਲੱਕੜ ਦੇ ਵਿੱਚ ਹੀ ਤਿਆਰ ਕੀਤਾ ਹੋਇਆ ਹੈਗਾ। ਇਹਦਾ ਡਿਜ਼ਾਈਨ ਹੈ ਜਿਹੜਾ ਬਹੁਤ ਹੀ ਸੋਹਣਾ ਬਣਿਆ ਹੋਇਆ। ਕਾਰਵਿੰਗ ਕਹਿੰਦੇ ਨੇ ਇਸ ਜਿਹੜੇ ਲੱਕੜ ਦੇ ਵਿੱਚ ਜਿਹੜੀ ਆ ਮੀਨਾਕਾਰੀ ਹੁੰਦੀ ਹੈ, ਇਹਨੂੰ ਕਾਰਵਿੰਗ ਕਿਹਾ ਜਾਂਦਾ ਹੈਗਾ। ਠੀਕ ਹੈ ਜੀ। ਆਹ ਡਿਜ਼ਾਈਨ ਦੇਖੋ, ਬਹੁਤ ਹੀ ਹੈਵੀ ਭਰਵਾਂ ਸੈੱਟ ਹੈਗਾ ਜੀ ਇਹ। ਇਹਦੇ ਉੱਤੇ ਜਿਹੜੀ ਗੱਦੀ ਲਾਈ ਹੈ, ਇਹ ਇਹ ਲੈਦਰ ਦੀ ਲਾਈ ਹੈਗੀ ਤਾਂ ਕਿ ਜੇ ਮੈਲੀ ਹੋ ਜੇ ਤਾਂ ਇਹ ਸਾਫ਼ ਹੋ ਸਕੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਇਹਦਾ ਸਾਈਡ ਟੇਬਲ ਦੇਖੋ। ਸਾਈਡ ਟੇਬਲ ਦੇ ਉੱਤੇ ਮੈਂਨੇ ਗਲਾਸ ਰੱਖਿਆ ਹੋਇਆ ਹੈਗਾ ਇਹ ਬਲੈਕ। ਉਸ ਤੋਂ ਬਾਅਦ ਦੋ ਡਰਾਅ ਆ ਗਏ ਜੀ। ਇਨ ਇਹ ਜਿਹੜੀ ਸਾਈਡ ਬੈੱਡ ਦੀ ਸਾਈਡ ਟੇਬਲ ਦੀ ਸੈਟੀ ਹੈ, ਇਹ ਵੀ ਕਾਰਵਿੰਗ ਵਾਲੇ ਡਿਜ਼ਾਈਨ 'ਚ ਹੀ ਬਣੀ ਹੋਈ ਹੈ। ਦੇਖੋ ਜੀ ਤੁਸੀਂ, ਕਿੰਨੀ ਸੋਹਣੀ ਬਣੀ ਹੋਈ ਹੈ ਤੇ ਪਾਵਾ ਕਿੰਨਾ ਸੋਹਣਾ ਬਣਿਆ ਹੋਇਆ। ਤੇ ਇਹਦੀ ਬੈਕ ਸਾਈਡ ਤੇ ਆ ਜਿਹੜੀ ਇੱਧਰਲਾ ਵਾਲਾ ਹੈਗਾ ਪਾਵਾ ਗਾ, ਇਹ ਵੀ ਇਹ ਦੇਖੋ ਕਾਰਵਿੰਗ ਦਾ ਹੀ ਬਣਿਆ ਹੋਇਆ ਹੈਗਾ ਜੀ। ਠੀਕ ਹੈ ਜੀ। ਤੇ ਨੋਬਾਂ ਬਹੁਤ ਹੀ ਹੈ- ਲਾਟੂ ਬਹੁਤ ਹੀ ਸੋਹਣੇ ਲਾਏ ਨੇ ਨੋਬਾਂ ਇਹ। ਦੇਖੋ, ਇਹਦੇ ਫਰੰਟ ਤੇ ਵੀ ਮੈਂਨੇ ਇਹ ਕਾਰਵਿੰਗ ਦਾ ਡਿਜ਼ਾਈਨ ਹੀ ਕੀਤਾ ਹੈਗਾ ਜੀ। ਇਹ ਸਾਗਵਾਨ ਦੀ ਲੱਕੜ ਦੀ ਲੱਗਿਆ ਹੋਇਆ ਹੈਗਾ। ਉਸ ਤੋਂ ਬਾਅਦ ਜਿਹੜਾ ਗੋਲਾ ਲਾਇਆ, ਇਹ ਵੀ ਸਾਗਵਾਨ ਵਾਲਾ ਲਾਇਆ ਹੈਗਾ। ਜਿਹੜੀ ਇਹਦੀ ਸਾਈਡ ਤੇ ਜਿਹੜੀ ਟੀਕ ਪਲਾਈ ਲਾਈ ਹੋਈ ਹੈਗੀ, ਇਹ ਲੱਕੜ ਵਾਲੀ ਟੀਕ ਪਲਾਈ ਲਾਈ ਹੈਗੀ, ਨਾ ਕਿ ਗੱਤੇ ਵਾਲੀ ਟੀਕ ਪਲਾਈ ਲਾਈ ਹੈ। ਜਿਹੜੇ ਲੋਕੀ ਆਮ ਵੈਸੇ ਐਮ ਡੀ ਐਫ ਤੇ ਵੀ ਪਾਲਿਸ਼ ਕਰ ਦਿੰਦੇ ਹੈਗੇ, ਚੱਲ ਹੋ ਜਾਂਦੀ ਆ, ਪਰ ਉਹ ਖਰਾਬ ਹੋ ਜਾਂਦਾ। ਲੋਕੀ ਕਹਿੰਦੇ ਨੇ ਸਾਡਾ ਪਾਲਿਸ਼ ਵਾਲਾ ਬੈੱਡ ਹੈਗਾ ਜਿਹੜਾ ਕਿ ਖਰਾਬ ਹੋ ਗਿਆ। ਲੋ ਜੀ, ਉਸ ਤੋਂ ਬਾਅਦ ਇਹਦੇ ਪੈਰਾਂ ਵਾਲੇ ਪਾਸੇ ਵਾਲਾ ਫੱਟਾ ਆ ਗਿਆ। ਇਹਦੀ ਵੀ ਬਹੁਤ ਹੀ ਸੋਹਣੀ ਆ ਦੇਖੋ ਡਿਜ਼ਾਈਨ ਕੀਤਾ ਹੋਇਆ ਜੀ। ਉਰੇ ਵੀ ਕਰੀਮ ਕਲਰ ਦੇ ਹੀ ਗੱਦੀ ਲਾਈ ਹੈ, ਲੈਦਰ ਲਾਈ ਹੋਈ ਹੈ ਤਾਂ ਕਿ ਇਹ ਮੈਲੀ ਹੋਵੇ ਤਾਂ ਸਾਫ਼ ਹੋ ਸਕੇ। ਆਹ ਦੇਖੋ ਕਿੰਨਾ ਸੋਹਣਾ ਹੈਵੀ ਭਰਵਾਂ ਡਿਜ਼ਾਈਨ ਹੈ ਜੀ। ਵਿੱਚ ਸਟੋਨ ਵੀ ਲਾਏ ਨੇ ਤਾਂ ਕਿ ਇਹਦੀ ਸੋਹਣੀ ਡੈਕੋਰੇਸ਼ਨ ਬਣੇ ਇਹਦੀ ਬੈੱਡ ਦੀ। ਉਹੀ ਪ੍ਰੋਸੈਸ ਇੱਧਰ ਵੀ ਬੈੱਡ ਦੇ ਸਾਈਡ ਟੇਬਲ ਹੀ ਆ ਗਿਆ, ਜਿੱਦਾਂ ਕਿ ਤੁਹਾਨੂੰ ਉੱਧਰ ਦਿਖਾਇਆ, ਬਲੈਕ ਸ਼ੀਸ਼ਾ ਰੱਖਿਆ ਹੋਇਆ। ਹੋਰ ਖਾਸੀਅਤ, ਇਹ ਬੈੱਡ ਹੈ ਜਿਹੜਾ ਇਹ ਉੱਨੀ ਐਮ ਪਲਾਈ 'ਚ ਹੀ ਬਣਿਆ ਹੋਇਆ ਹੈਗਾ, ਜਿਹੜੀ ਆਪਣੀ ਆਮ ਉੱਨੀ ਐਮ ਪਲਾਈ ਘਰਾਂ 'ਚ ਆਪਾਂ ਯੂਜ਼ ਕਰਦੇ ਹਾਂ। ਇੱਕ ਇਹ ਬੈੱਡ ਆਮ ਬੈੱਡ ਦੇ ਨਾਲੋਂ ਜ਼ਿਆਦਾ ਡੂੰਘਾ ਬਣਾਇਆ ਗਿਆ ਤਾਂ ਕਿ ਇਹਦੇ ਵਿੱਚ ਸਮਾਨ ਸਟੋਰੇਜ ਪਵੇ। ਐ ਨਹੀਂ ਕਿ ਨਾਮ ਦਾ ਹੀ ਬੈੱਡ ਆ, ਤਾਂ ਕਿ ਇਹ 'ਚ ਸਮਾਨ ਪਵੇ। ਠੀਕ ਹੈ ਜੀ। ਬਹੁਤ ਹੀ ਹੈਵੀ ਸੋਲਿਡ ਬਣਾਇਆ ਹੈਗਾ। ਇਹਦੇ ਉੱਪਰ ਵੀ ਉੱਨੀ ਐਮ ਪਲਾਈ ਲਾਈ ਹੈ ਤੇ ਇਹ ਬੈੱਡ ਦੇ ਜਿਹੜੇ ਨੀਚੇ ਆ ਤੇ ਜਿਹੜਾ ਥੱਲਾ ਹੈਗਾ ਇਹਦਾ, ਉਹ ਵੀ ਉੱਨੀ ਐਮ ਪਲਾਈ ਦਾ ਹੀ ਹੈ ਜੀ। ਠੀਕ ਹੈ ਜੀ। ਆਹ ਦੇਖੋ, ਕੋਈ ਦਿੱਕਤ ਨਹੀਂ ਹੈਗੀ। ਆਹ ਆਹ ਵੀਡੀਓ 'ਚ ਦਿਖਾਓ ਤੁਸੀਂ, ਆਹ ਉੱਨੀ ਐਮ ਪਲਾਈ ਹੀ ਲੱਗੀ ਹੋਈ ਹੈ ਜੀ, ਆਹ ਦੇਖੋ। ਠੀਕ ਹੈ ਜੀ। ਤੇ ਕੁਆਲਿਟੀ ਬਹੁਤ ਹੀ ਸੋਹਣੀ ਹੈ ਬੈੱਡ ਦੀ। ਠੀਕ ਹੈ ਜੀ, ਤੁਸੀਂ ਚੈੱਕ ਕਰੋ ਤੁਸੀਂ। Thank you, ਧੰਨਵਾਦ, ਸਤਿ ਸ੍ਰੀ ਅਕਾਲ ਜੀ। ਓਕੇ ਜੀ।
ਵਿੱਚ ਲਓ, ਸਕਰੀਨ ਐਂਡ ਜੀ ਤੇ ਪਾ ਦਿਓ।